ਅੱਜ ਜੋ ਇਹ ਕੈਂਪ ਲੱਗਿਆ ਹੈਗਾ, ਇਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਇਹ ਕੈਂਪ ਲੱਗਿਆ ਹੈਗਾ ਸ਼ਹੀਦ ਊਧਮ ਸਿੰਘ ਕਲੱਬ ਹਰ ਮੈਦਾਨ ਫਤਿਹ ਵੱਲੋਂ, ਜਿਹੜੇ ਵੱਧ ਤੋਂ ਵੱਧ ਕੈਂਪ ਲਾ ਰਹੇ ਨੇ, ਹੁਣ ਤੱਕ 14 ਕੈਂਪ ਜਿਹੜੇ ਟੋਟਲ ਲਾ ਚੁੱਕੇ ਨੇ। ਤੇ ਸਾਡੇ ਨਾਲ ਜਿਹੜੀ ਲੁਧਿਆਣੇ ਦੀ ਟੀਮ ਆ, ਉਹ ਹਰ ਟਾਈਮ ਪ੍ਰੋਵਾਈਡ ਰਹਿੰਦੀ ਹੈ। ਸਾਨੂੰ ਜਿੱਥੇ ਵੀ ਇਹਨਾਂ ਦੀ ਮਦਦ ਦੀ ਲੋੜ ਹੈ ਤਾਂ ਸਾਡੇ ਕੋਲੇ ਨਾਲ ਦੀ ਨਾਲ ਉੱਥੇ ਪਹੁੰਚ ਜਾਂਦੇ ਨੇ।
ਡਾਕਟਰ ਸਾਹਿਬ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪਵਿੱਤਰ ਸਿੰਘ ਹੈ ਜੀ। ਮੈਂ ਸ਼ੰਕਰ ਆਈ ਹਸਪੀਟਲ ਲੁਧਿਆਣਾ ਦੀ ਤਰਫੋਂ ਇੱਥੇ ਅੱਜ ਅੱਖਾਂ ਦਾ ਜਿਹੜਾ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਜੋ ਚਿੱਟੇ ਮੋਤੀ ਦੇ ਪੇਸ਼ੈਂਟ ਨੇ, ਉਹਨਾਂ ਦਾ ਜੋ ਆਪਰੇਸ਼ਨ ਨੇ, ਉਹ ਸ਼ੰਕਰ ਆਈ ਹਸਪੀਟਲ ਲੁਧਿਆਣਾ ਵੱਲੋਂ ਬਿਲਕੁਲ ਫ੍ਰੀ ਕੀਤੇ ਜਾਣਗੇ। ਕਿਸੇ ਪੇਸ਼ੈਂਟ ਤੋਂ ਆਪਰੇਸ਼ਨ ਦਾ ਕੋਈ ਖਰਚਾ ਨਹੀਂ ਲਿਆ ਜਾਵੇਗਾ।
ਜਿਹੜੀ ਤੁਹਾਡੀ ਟੀਮ ਅੱਜ ਆਈ ਹੈ ਜੀ, ਇਹ ਇਕੱਲੀਆਂ ਅੱਖਾਂ ਜੋ ਦੇਖਦੀ ਹੈਗੀ, ਉਹਦੇ ਵਿੱਚ ਦਵਾਈਆਂ ਵਗੈਰਾ ਤੁਸੀਂ ਕਿਸ ਤਰ੍ਹਾਂ ਆਪਰੇਟ ਕਰ ਰਹੇ ਹੋਗੇ?
ਜਿਹੜੀ ਆਪਣੀ ਅੱਜ ਇੱਥੇ ਕੈਂਪ ਦੇ ਵਿੱਚ ਆਪਣੀ ਟੀਮ ਸ਼ੰਕਰਾ ਹਸਪੀਟਲ ਲੁਧਿਆਣਾ ਤੋਂ ਆਈ ਹੈ ਜੀ, ਇਹਦੇ ਵਿੱਚ ਸਿਰਫ ਅਸੀਂ ਚਿੱਟੇ ਮੋਤੀ ਦੀ ਸ਼ਨਾਖਤ ਕਰਦੇ ਹਾਂ ਤੇ ਲੋੜਵੰਦ ਜੋ ਮਰੀਜ਼ ਨੇ, ਜਿਵੇਂ ਕਿਸੇ ਨੂੰ ਐਲਰਜੀ ਆ ਜਾਂ ਕਿਸੇ ਦੀ ਅੱਖ 'ਚੋਂ ਪਾਣੀ ਆਉਂਦਾ, ਤਾਂ ਉਹਨਾਂ ਨੂੰ ਅਸੀਂ ਦਵਾਈ ਆ ਜੋ ਫ੍ਰੀ ਪ੍ਰੋਵਾਈਡ ਕਰ ਰਹੇ ਹਾਂ ਜੀ।
ਅੱਜ ਦਾ ਜੋ ਕੈਂਪ ਲਾਇਆ ਹੈਗਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇਹ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਹਰ ਮੈਦਾਨ ਫਤਿਹ ਚੋਂ ਵੱਡੇ ਭਾਈ ਜੋ ਆ ਪਹੁੰਚੇ ਨੇ ਸਾਡੇ ਲਈ, ਤੇ ਦੂਜੀ ਗੱਲ ਅਸੀਂ ਐਸਯੂਐਸ ਗਰੁੱਪ ਤੇ ਹਰ ਮੈਦਾਨ ਫਤਿਹ ਨੇ 12 ਕੈਂਪ ਲਾਏ ਨੇ ਤੇ ਤੁਹਾਡੇ ਸਾਹਮਣੇ ਇਹ ਮਰੀਜ਼ ਨੇ ਵੀਰੇ ਜਿਹੜੇ ਆਉਂਦੇ ਨੇ, ਇਹਨਾਂ ਦਾ ਸਾਰਾ ਇਲਾਜ, ਰੋਟੀ ਪਾਣੀ, ਹਸਪਤਾਲ ਤੱਕ ਸਾਡੀ ਜ਼ਿੰਮੇਵਾਰੀ ਆ। ਉਰੀ ਪਰਸੋਂ ਨੂੰ ਅਸੀਂ ਛੱਡਾਂਗੇ ਇਹਨਾਂ ਨੂੰ ਵੀਰੇ।
ਇਹ ਜਿਹੜਾ ਕੈਂਪ ਹੈਗਾ, ਤੁਸੀਂ ਅੱਖਾਂ ਦੀ ਹੀ ਲਗਾਇਆ ਹੈਗਾ, ਇਹਦੇ ਵਿੱਚ ਤੁਸੀਂ ਕੀ ਕੁਝ ਕਰੋਗੇ?
ਇਹਦੇ ਵਿੱਚ ਹੱਥਾਂ 'ਚ ਆਪਾਂ ਵੀਰੇ ਲੈਂਜ ਫ੍ਰੀ ਪਾਵਾਂਗੇ ਤੇ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਵੀਰੇ।
ਜਿਹੜੀ ਇਹ ਟੀਮ ਹੈ, ਤੁਸੀਂ ਇਹ ਪ੍ਰਾਈਵੇਟ ਲਿਆਂਦੀ ਹੈ, ਕਿੱਥੋਂ ਤੇ ਕਿਵੇਂ ਕੰਟੈਕਟ ਹੈ ਜੀ ਦਾ?
ਇਹ ਆਪਣੀ ਲੁਧਿਆਣੇ ਤੋਂ ਟੀਮ ਆ ਵੀਰੇ, ਡਾਕਟਰ ਸ਼ੰਕਰ ਆਈ ਕੇਅਰ ਹਸਪਤਾਲ ਵੀਰੇ।
ਲਹਿਰਾਗਾਗੇ ਤੋਂ ਪ੍ਰੈਸ ਰਿਪੋਰਟਰ ਸੁਰੇਸ਼ ਜਵਾਹਰ ਵਾਲਾ, ਜੁਝਾਰ ਟੀਵੀ ਲਈ।